ਚੌਥਾ ਸ਼ਾਟ ਮਾਰ ਦਿਓ ਉਹ ਆ ਜਾਇਆ ਹੈਗਾ ਵਾਲੀ ਪੁਜੀ ਉਸ ਤੋਂ ਬਾਅਦ ਮਾਇਨ ਬਹੁਤ ਆ ਬੁਝੇਗੇ ਨੇ ਥੋੜਾ ਚਲੋ ਚਲੋ ਜੀ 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 ਗੱਲਬਾਤ ਕਰਨ ਲਈ ਕਰਨ ਕੋਸ਼ਿਸ਼ ਕਰਾਂਗੇ ਮਜੀਠਾ ਸਾਹਿਬ ਵੀ ਖੁਸ਼ ਨਜ਼ਰ ਆਏ ਬਾਰ ਪ੍ਰਕਾਸ਼ ਸਿੰਘ ਮਜੀਠੀਆ ਜੀ ਬਾਰਿਆ ਲੋਕਾਂ ਨੂੰ ਮਜੀਠੀਆ ਜੀ ਦਿਆ ਆਹ ਬਾਰਿਆ ਬਾਰਿਆ ਜਿੰਦੂ ਥੋੜਾ ਅੱਗੇ ਆ ਜਾਂਦੋ ਮੈਨੂੰ ਕੱਲ ਦੱਸੋ ਆ ਜਾਓ ਜੀ ਇਹਨਾਂ ਦਾ ਬਾਰੀ ਆ ਜਾਓ ਇੱਕ ਗੱਲ ਮੈਨੂੰ ਦੱਸੋ ਤੁਸੀਂ ਵੈਸੇ ਤਾਂ ਖਬਰ ਖਬਰ ਲਾਉਂਦੇ ਨਹੀਂ ਜੀਨੇ ਜੀਨੇ ਐਨਕ ਪਾਈ ਹੋਵੇ ਉਹਦੀ ਖਬਰ ਵਾਦ ਲਾਉਂਦੇ ਹੋ ਚਾਣਕ ਬਾਕੇ ਗੱਲ ਕਰਾਂਗੇ ਬਗੈਰ ਕਰਾਂਗੇ ਲੱਛੋ ਕੀ ਦੀ ਸੁਣਦੀ ਆਵਾਜ਼ ਆਏ ਬਾਹਰ ਆਜੋ ਇਤਰਾਣਕ ਲਾਗੀ ਆਜੋ ਮਜੀਦੀਆ ਸਾਹਿਬ ਥੋੜਾ ਆਜੋ ਬਾਹਰ ਦਿਖਾਓ ਕਬਰ ਦੀ ਆਪਾਂ ਨਾਮ ਮਕਤੂ ਸਿੰਘ ਮਜੀਦੀਆ ਚਲ ਚੱਲ ਕੇ ਹੋ ਜਾਓ ਕਿਲਾ ਰਾਵਣਾ ਰਾਵਣਾ ਤਾਂ ਕਾ ਕਰੂ ਯਾਰ ਰਾਵਣਾ ਨਾ ਕਰੀਂ ਪਲਟ ਕਰਨਾ ਯਾਰ ਮਾੜਾ ਜਾ ਯਾਰ ਮਾੜਾ ਜਾ ਮੈਨੂੰ ਮੜ ਜਾ ਇਹਨੂੰ ਬੜਾ ਖੁੱਲਾ ਹੋ ਜਾ ਮੇਰਾ ਆ ਜਾ ਆ ਜਾ ਜਿਹਸਾ ਬਾਜੀ ਵੀ ਕਾਫੀ ਲੰਬਾ ਫਰਮਾਨ ਨੀਚੇ ਕਰ ਰਹਾ ਵੀ ਨੀਚੇ ਕਰਨਾ ਪਹਿਲਾਂ ਤਾਂ ਤੁਸੀਂ ਦੱਸੋ ਪ੍ਰੈਸ ਵਾਲੇ ਕੀ ਐਨਕ ਲਾ ਕੇ ਗੱਲ ਸੁਣੋਗੇ ਕੀ ਲਾ ਦੇਆ ਇਹਨੂੰ ਨਹੀਂ ਨਹੀਂ ਲਾ ਕੇ ਤੁਹਾਨੂੰ ਸੁਣ ਨਹੀਂ ਕਿਉਂਕਿ ਤੁਸੀਂ ਸੁਣਦੇ ਨਹੀਂ ਜਿਨੇ ਐਨਕ ਲਾ ਪਾਈਆਂ ਉਹਦੀ ਤੁਸੀਂ ਧਿਆਨ ਨਾਲ ਸੁਣਦੇ ਨਹੀਂ ਜਿਨੇ ਐਨਕ ਪਾਈ ਹੋਵੇ ਉਹਦੀ ਬੜੀ ਧਿਆਨ ਨਾਲ ਸੁਣਦੇ ਹੋ ਇਹ ਰਾਜ ਤਾਂ ਭਗਵੰਤ ਮਾਨ ਨਹੀਂ ਦੱਸ ਸਕਦਾ ਅੱਜ ਮੀਠਾ ਸਭ ਕਾਫੀ ਸਮਾਂ ਲੱਗ ਗਿਆ ਜਿਸ ਤੋਂ ਅੱਜ ਜੁੱੜਾ ਦਿਨ ਸੀਗੀ ਮੈਨੂੰ ਬੜੀ ਖੁਸ਼ੀ ਆ ਜੀ ਸਮਾਂ ਲੱਗਿਆ ਮੈਂ ਤਾਂ ਕਿਹਾ ਭਾਈ ਰਾਤ ਵੀ ਰੱਖੋ ਰੱਖਦੇ ਨਹੀਂ ਮੈਨੂੰ ਪਤਾ ਨਹੀਂ ਕਿਉਂ ਦੇਖੋ ਗੱਲ ਬੜੀ ਸਿੰਪਲ ਹੈ ਔਨਰੇਬਲ ਸੁਪਰੀਮ ਕੋਰਟ 'ਚ ਮੈਂ ਬਾਰਡਰ ਸਾਈਟ ਤੇ ਖੜਾ ਕਰੂ ਕਿ ਪੰਜਾਬ ਸਰਕਾਰ ਨੂੰ 2022 ਜਦੋਂ ਦੀ ਮੈਨੂੰ ਜਮਾਨਤ ਮਿਲੀ ਹੈ ਮੇਰੀ ਬੇਲ ਕੈਨਸਲ ਕਰਾਉਣ ਵਾਸਤੇ ਤੁਸੀਂ ਹੈਰਾਨ ਹੋਵੋਗੇ ਕਿ ਆਮ ਲੋਕਾਂ ਨੂੰ ਤਾਂ ਬੇਸਿਕ ਸਿਹਤ ਸਹੂਲਤ ਨਹੀਂ ਮਿਲ ਰਹੀ ਬੇਸਿਕ ਫੈਸਿਲਿਟੀ ਨਹੀਂ ਮਿਲ ਰਹੀ ਪੈਨਸ਼ਨ ਨਹੀਂ ਮਿਲ ਰਹੀ ਸ਼ਗਨ ਨਹੀਂ ਮਿਲ ਰਿਹਾ ਮਗਰ ਕਰੋੜਾ ਰੁਪਈਆ ਇੱਕ ਤਰੀਕ ਤੇ 25 25 50 50 ਲੱਖ ਖਰਚ ਹੋ ਰਿਹਾ ਕਿ ਮਜੀਠੀਏ ਨੂੰ ਅੰਦਰ ਭੇਜਣਾ ਹੁਣ 3 ਸਾਲ ਬੀਤ ਗਏ ਆ ਜੀ ਔਰ 4 ਸਾਲ ਐਫ ਆਈ ਆਰ ਦਰਜ ਹੋਏ ਨੂੰ ਹੋ ਗਏ ਅਸੀਂ ਐਤ ਕੀ ਮੇਰੇ ਵਕੀਲ ਸਹਿਬਾਨ ਪ੍ਰੈਜ਼ੈਂਟ ਵੀ ਨੇ ਅਸੀਂ ਆਪ ਕਯਾ ਔਨਰੇਬਲ ਸੁਪਰੀਮ ਕੋਰਟ ਨੂੰ ਕਿ ਸਰ ਇਨਕੁਆਇਰੀ ਖਤਮ ਹੋਣੀ ਚਾਹੀਦੀ ਵੀ ਆ ਰੈਡੀ ਟੂ ਜੇ ਐਨ ਐ ਨੂੰ ਲੱਗਦਾ ਕਿ ਕੋਈ ਸਵਾਲਾਂ ਦੇ ਜਵਾਬ ਰਹਿ ਗਏ ਆ ਕਿਉਂਕਿ ਮੈਂ ਪੇਸ਼ ਸ਼ਾਇਦ ਪਹਿਲਾ ਕੇਸ ਹੋਣਾ ਜੀ ਕਿ ਜ਼ਮਾਨਤ ਤੋਂ ਬਾਅਦ ਵੀ ਅੱਜ ਮੈਂ ਸਤਵੀਂ ਅੱਠਵੀਂ ਵਾਰੀ ਪੇਸ਼ ਹੋ ਗਿਆ ਸੋ ਕੀ ਜੇ ਸੁਪਰੀਮ ਕੋਰਟ ਆਨਰੇਬਲ ਸੁਪਰੀਮ ਕੋਰਟ ਕੋਈ ਟਾਈਮ ਐਂਡ ਪਲੇਸ ਫਿਕਸ ਕਰੂਗੇ ਅਸੀਂ ਜ਼ਰੂਰ ਜਾਵਾਂਗੇ ਔਰ ਆਨਰੇਬਲ ਸੁਪਰੀਮ ਕੋਰਟ ਨੇ ਉਹਦੇ ਚ ਡਾਇਰੈਕਸ਼ਨਸ ਦਿੱਤੀਆਂ ਕਿਉਂਕਿ ਸਾਡੇ ਵਕੀਲ ਨੇ ਇਹ ਪ੍ਰਸਤਾਵ ਰੱਖਿਆ ਸੀ ਤੇ ਆਨਰੇਬਲ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਤੁਸੀਂ 17 ਤਰੀਕ ਨੂੰ ਜਾਓ ਔਰ ਬੋਲਦੇ ਆ ਇਹ ਗੱਲ ਕੀਤੀ ਸੀ ਕਿਉਂਕਿ ਮੇਰੇ ਵਕੀਲ ਸਾਹਿਬ ਮੈਨੂੰ ਜੋ ਦੱਸਦੇ ਆ ਕਿ ਜਦੋਂ ਉੱਥੇ ਏਜੀ ਸਾਹਿਬ ਬਹਿਸ ਕਰਦੇ ਸਨ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਸਵਾਲ ਤੁਸੀਂ ਪੁੱਛਣਾ ਚਾਹੁੰਦੇ ਇਹਦੇ ਲਈ 2 ਘੰਟੇ ਤੋਂ ਬਾਅਦ ਸਮੇਂ ਦੀ ਲੋਡ ਹੈ ਨਹੀਂ ਨਗਰ ਫੇਰ ਵੀ ਅਸੀਂ 17 ਤਰੀਕ 11 ਵਜੇ ਇਹ ਉੱਥੇ ਪਹੁੰਚਣ ਔਰ ਇਹ ਗੱਲ ਕਹੀ ਕਿ ਤੁਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਿਓ ਤੁਸੀਂ ਕੱਲ ਵੀ ਵੇਖਿਆ ਮੈਂ 8 ਘੰਟੇ ਰਿਹਾ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਜੇ ਕੋਈ ਸਵਾਲ ਦੇ ਜਵਾਬ ਰਹਿ ਗਏ ਮੈਂ ਹੋਰ ਲਾ ਲੈਣਾ ਘੰਟਾ ਦੋ ਬਸ਼ੱਕ ਰਾਤ ਤੁਹਾਡੇ ਨਾਲ ਕੱਟਣੀ ਉਹ ਵੀ ਕੱਟ ਲਾਂਗੇ ਕਈ ਵਾਰੀ ਸੁੱਤੇ ਪਏ ਨੂੰ ਚੇਤਾ ਆ ਜਾਂਦਾ ਲੈ ਕਿ ਆਹ ਸਵਾਲ ਪੁੱਛਣਾ ਹੈ ਮੈਂ ਉਦੋਂ ਫੇਰ ਲਾ ਲਿਆ ਕਰਾਂਗੇ ਕੱਦੀ ਛੁੱਟੀ ਫੇਰ ਸੌਂ ਜਾਇਆ ਕਰਾਂਗੇ ਮਗਰ ਚਲੋ ਅੱਜ ਮੈਂ ਫੇਰ ਆਇਆ ਕਿਉਂਕਿ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਸਨ ਇਹਨਾਂ ਨੇ ਮੈਨੂੰ ਫੇਰ ਸਾਧ ਲਿਆ ਅੱਜ ਮੈਂ ਫੇਰ ਆ ਗਿਆ ਔਰ ਅੱਜ ਵੀ ਤੁਸੀਂ ਵੇਖੋ 11 ਵਜੇ ਤੋਂ ਮੈਂ ਆਇਆ ਹੁਣ 6:30 ਹੋ ਗਏ ਜਦ ਮੈਂ ਬਾਹਰ ਆਇਆ। ਜੋ ਮੈਂ ਚਾਹੂੰਗਾ ਹੁਣ ਆਨਰਬਲ ਸੁਪਰੀਮ ਕੋਰਟ ਦੇ ਜਿਹੜੀਆਂ ਡਾਇਰੈਕਸ਼ਨਸ ਨੇ ਉਹਨੂੰ ਸਿਟ ਸਰਕਾਰ ਵੀ ਸਰਕਾਰ ਤਾਂ ਕਦੇ ਪਾਲਣਾ ਨਹੀਂ ਕਰੂਗੀ ਸਰਕਾਰ ਨੇ ਤਾਂ ਇਸ ਮੁੱਦੇ ਤੇ ਸਿਆਸਤ ਕਰਨੀ ਹੈ। ਮਗਰ ਸਿਟ ਉਹਦੀ ਇਨ ਬਿਨ ਪਾਲਣਾ ਕਰੇ ਔਨ ਇਨਵੈਸਟੀਗੇਸ਼ਨ ਕੰਪਲੀਟ ਕਰਨ ਤੇ ਆਪ ਦਾ ਜੇ ਚਲਾਨ ਪੇਸ਼ ਕਰਨਾ ਚਲਾਨ ਪੇਸ਼ ਕਰਨ ਜੇ ਉਹਨਾਂ ਨੇ ਕਲੋਜ਼ਰ ਰਿਪੋਰਟ ਦੇਣੀ ਆ ਉਹ ਦਿਨ ਜੋ ਕਰਨਾ ਕਿਉਂਕਿ ਮੈਨੂੰ ਪੂਰਾ ਇਹ ਵਿਸ਼ਵਾਸ ਹੈ ਕਿ ਮੈਨੂੰ ਅਖੀਰ 'ਚ ਇਨਸਾਫ ਹਮੇਸ਼ਾ ਗੁਰੂ ਦੀ ਕਚੈਰੀ 'ਚੋਂ ਔਰ ਜਿਹੜੀ ਨਿਆਇਪਾਲਿਕਾ ਉਹਨੇ ਮੈਨੂੰ ਦਿੱਤਾ ਕਿਉਂਕਿ ਜਦੋਂ ਔਨਰੇਬਲ ਹਾਈ ਕੋਰਟ ਨੇ ਜ਼ਮਾਨਤ ਕੀਤੀ ਸੀ ਮੇਰੇ ਤੇ ਤਾਂ ਇਹ ਜੀਆਂ ਕੋਈ ਧਾਰਾ ਛੱਡੀ ਕੋਈ ਨਹੀਂ ਸੀ ਜਿਹੜੀ ਨਹੀਂ ਲਾਈ ਨਗਰ ਉਹਨਾਂ ਨੇ ਮੈਨੂੰ ਬੇਲ ਦਿੱਤੀ ਔਰ ਕਿਹਾ ਡੈਟ ਦੀ ਐਵਿਡੈਂਸ ਅਗੇਨਸਟ ਮਾਜੀਟੀਆ ਇਜ਼ ਫਰੇਲ not credible and he is not guilty of ਜਿਹੜੇ ਮੇਰੇ ਤੇ ਆਪਰਾਉਪ ਲਾਏ ਸਨ ਸੋ ਮੈਨੂੰ ਪੂਰਾ ਵਿਸ਼ਵਾਸ ਹੈ ਔਰ ਮੈਂ ਰੱਬ 'ਚ ਵਿਸ਼ਵਾਸ ਰੱਖਦਾ ਸਵੇਰੇ ਵੀ ਮੈਂ ਗੁਰੂ ਦੇ ਚਰਨ ਪਰਛਕੇ ਤੁਹਾਡੇ ਚਰਨਾਚ ਇੱਥੇ ਹਾਜ਼ਰ ਹੋਇਆ ਸਾਂ ਗੁਰੂ ਤੇਗ ਬਹਾਦਰ ਛਿਮਰੀਏ ਘਰ ਨੌ ਨੇ ਦਾਵੇ ਧਾਏ ਸਭ ਥਾਈ ਹੋਏ ਸਹਾਏ ਗੁਰੂ ਸਾਹਿਬ ਸਦਾ ਯੰਗ ਸੰਗ ਸਹਾਇ ਨੇ ਔਰ ਜਿੱਤ ਸੱਚਾਈ ਦੀ ਹੋਊਗੀ ਮੇਰਾ ਇਹ ਅਟੁੱਟ ਵਿਸ਼ਵਾਸ ਹੈ ਠੀਕ ਹੈ ਸਰਕਾਰਾਂ ਨਾਲ ਜੇ ਤੁਸੀਂ ਲੜਾਈ ਲੜੋ ਔਰ ਜਾਂ ਤਾਂ ਚੁੱਪ ਕਰਕੇ ਬਹਿ ਜਾਓ ਮਗਰ ਜਦ ਲੜਾਈ ਲੜਨੀ ਹੁੰਦੀ ਹੈ ਜਾਂ ਤਾਂ ਕਈ ਜਿਹੜੇ ਵੱਡੇ ਲੀਡਰ ਹੈ ਕੰਪਰੋਮਾਈਜ਼ ਹੋ ਜਾਂਦੇ ਆ ਚੰਨੀ ਵਰਗੇ ਫਿਰ ਕੁਝ ਨਹੀਂ ਬੋਲਿਆ ਜਾਂਦਾ ਮਗਰ ਜੇ ਤੁਸੀਂ ਖੁੱਲ ਕੇ ਲੜੋਗੇ ਪਿਰ ਮੁੱਖ ਮੰਤਰੀ ਸਾਹਿਬ ਨੂੰ ਤਾਂ ਉਹ ਗੱਲ ਨਾ ਮੇਰੀ ਐਨਕ ਪਾਈ ਚੰਗੀ ਲੱਗਣੀ ਆ ਨਾ ਮੇਰੀ ਗੱਲ ਕੀਤੀਆਂ ਚੰਗੀ ਲੱਗਣੀ। ਜੜੀਆਂ ਸਭਾ ਅੱਜ ਪੰਜ ਮੈਂਬਰੀ ਕਮੇਟੀ ਨੇ ਇੱਕ ਜੜੀਆਂ ਸ਼ੁਰੂਆਤ ਕੀਤੀ ਹੈ ਜੀ। ਕਿਸ ਤਰੀਕੇ ਨਾਲ ਤੁਸੀਂ ਉਸ ਨੂੰ ਦੇਖਦੇ। ਦੇਖੋ ਮੈਂ ਆਈ ਐਮ ਵੈਰੀ ਕਲੀਅਰ ਜੀ ਅਕਾਲ ਤਖਤ ਸਾਹਿਬ ਦੀ ਆਰਤੀ ਕਿਸੇ ਇਨਸਾਨ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਆਪਦੀ ਸਿਆਸਤ ਨਹੀਂ ਕਰਨੀ ਚਾਹੀਦੀ। ਕਿਉਂਕਿ ਇਹ ਦਰ ਬਹੁਤ ਉੱਚਾ ਤੇ ਸੋਚਾ ਦਰ ਹੈ। ਸ਼੍ਰੀ ਅਕਾਲ ਤੱਕ ਸਾਭ ਤੋਂ 7 ਮੈਂਬਰੀ ਕਮੇਟੀ ਤਾਂ ਬਣੀ ਸੀ ਜਿਹਦੇ ਚੇਅਰਮੈਨ ਧਾਮੀ ਸਾਹਿਬ ਸਨ ਫਿਰ ਬਡੂਂਗਰ ਸਾਹਿਬ ਸਨ ਕਿਉਂਕਿ ਉਹ ਸੀਨੀਅਰ ਮੋਸਟ ਸੈਕੰਡ ਸੀਨੀਅਰ ਮੋਸਟ ਐਸਜੀਪੀਸੀ ਦੇ ਪ੍ਰਧਾਨ ਰਹੇ ਤੇ ਬਾਕੀ ਮੈਂਬਰ ਸਨ ਇਸ ਲਈ ਜੇ ਸੀਨੀਅਰ ਮੋਸਟ ਮੈਂਬਰ ਜਿਹੜਾ ਚੇਅਰਮੈਨ ਹੋਵੇ ਜਦ ਉਹਨਾਂ ਨੇ ਕਿਉਂਕਿ ਸਿਰ ਨਹੀਂ ਜੋੜ ਰਹੇ ਸੀ ਦੇਖੋ ਸਤੀਪੇ ਦਾ ਜੋ ਮੈਨੂੰ ਵੀ ਕਾਰਨ ਪਤਾ ਲੱਗਿਆ ਉਹਦੇ ਚ ਇੱਕ ਵੱਡਾ ਕਾਰਨ ਇਹ ਸੀ कि ਜਦੋਂ ਸਮਝਾਉਂਦੇ ਸਨ ਕਿ ਆਪਾਂ ਏਕਤਾ ਕਰ ਲਈਏ ਇਕੱਠੇ ਹੋਈਏ ਕਿਉਂਕਿ ਅਕਾਲ ਤਖਸਾਲ ਦਾ ਇਹ ਵੀ ਹੁਕਮ ਹੈ ਕਿ ਭਾਈ ਆਪਦੇ ਆਪ ਦੇ ਚੁੱਲ੍ਹੇ ਸਮੇਟੋ ਤੇ ਏਕਤਾ ਕਰੋ ਮਗਰ ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਇੱਕ ਵੱਡੀ ਤਾਕਤ ਤੋਂ ਥਾਪੀ ਮਿਲੀ ਸੀ ਇਹ ਰਕੜਾ ਸਾਹਿਬ ਜਾਣਦੀ ਹੈ ਉਹ ਵੱਡੀ ਤਾਕਤ ਕਿਹੜੀ ਹੈ ਉਹਨਾਂ ਦਾ ਤਾਂ ਬੜਾ ਪਿਆਰ ਹੈ ਉਹ ਆਪ ਦੱਸਣ ਮੈਂ ਕਿਉਂ ਦੱਸਾਂ ਉਹ ਆਪ ਦੇ ਮੂੰਹੋਂ ਦੱਸਣ ਮੁਕਾਰ ਬੰਦ ਤੋਂ ਉਹ ਥਾਪੀ ਕਰਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਿਹੜਾ ਫ਼ਕੀਰ ਤੋਂ ਜੋ ਸਭ ਨੂੰ ਆਦੇਸ਼ ਸੀ ਕਿ ਚੁੱਲੇ ਸਿਮੇਟੋ ਮਤਲਬ ਕਿ ਮਾਲ ਸਾਹਿਬ ਆਪ ਦਾ ਵੀ ਸਾਰੇ ਕਾਲੀ ਦਲ ਉਹ ਵੀ ਉਹ ਵੀ ਸਿਮੇਟਣ ਅੰਮ੍ਰਿਤ ਪਾਲ ਉਹ ਵੀ ਸਿਮੇਟਣ ਇਹ ਦਾਗੀ ਤੇ ਬਾਗੀ ਵੀ ਸਿਮੇਟਣ ਸਾਰੇ ਇਕੱਠੇ ਰਲ ਮਿਲ ਕੇ ਇਸ ਲਈ ਮੈਂ ਤਾਂ ਫੇਰ ਕਹੂੰਗਾ ਕਿ ਭਾਈ ਇਕੱਠੇ ਹੋ ਡੋਨਟ ਬਿਕਮ ਪੌਨਸ ਕਿਸੇ ਦੇ ਹੱਥ ਠੋਕਾ ਬਣ ਕੇ ਹੋਰ ਸਿਆਸਤ ਨਾ ਕਰੋ ਪੰਥ ਨੂੰ ਕਮਜ਼ੋਰ ਨਾ ਕਰੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਕੰਮ ਕੀਤਾ ਪਹਿਲਾਂ ਵੀ ਜੇ ਗਲਤੀਆਂ ਹੋਈਆਂ ਉਦੋਂ ਵੀ ਤੁਸੀਂ ਨਾਲ ਹੀ ਸੋ ਮਤਲਬ ਇਹ ਚਾਹੇ ਬੀਬੀ ਜ਼ਗੀਰ ਕੌਰ ਜੀ ਨੇ ਰਖੜਾ ਸਾਹਿਬ ਨੇ ਚੰਦੂ ਮਾਜਰਾ ਸਾਹਿਬ ਨੇ ਜਿੰਨੇ ਵੀ ਸਾਹਿਬ ਨੇ ਈਆਲੀ ਸਾਹਿਬ ਨੇ ਸਾਰੇ ਸਾਹਿਬ ਨਾਲ ਹੀ ਸਾਨੂੰ ਮਹਿਦਪੁਰੀ ਸਾਹਿਬ ਤੋਂ ਬਹੁਤ ਵੱਡੇ ਔਦੇ ਤੇ ਸਨ ਦੇ ਕੋਈ ਇੱਕ ਪੀਪੀਐਸਸੀ ਦਾ ਚੇਅਰਮੈਨ ਹੁੰਦਾ ਉਸ ਤੋਂ ਬਾਅਦ ਸੈਕੰਡ ਮੋਸਟ ਇੰਪੋਰਟੈਂਟ ਨੌਕਰੀ ਦੇਣ ਦਾ ਜ਼ਿੰਮੇਵਾਰੀ ਐਸਐਸ ਬੋਰਡ ਦੀ 10 ਸਾਲੇ ਰਿਹਾ ਚੇਅਰਮੈਨ ਸੋ ਅਸੀਂ ਸਾਰੇ ਇਕੱਠੇ ਸਾਂ ਐਂਡ ਆਈ ਥਿੰਕ ਪੰਥ ਵੀ ਇਹ ਚਾਹੁੰਦਾ ਲੋਕ ਵੀ ਚਾਹੁੰਦੇ ਆ ਕਿ देयर ਸ਼ੁੱਡ ਬੀ ਯੂਨਿਟੀ ਸੋ ਉਸ ਯੂਨਿਟੀ ਨੂੰ ਮੁੱਖ ਰੱਖਦੇ ਆ ਚੇਅਰਮੈਨ ਸਾਹਿਬ ਦੀ ਅਗਵਾਈ ਹੇਠ ਮੈਨੂੰ ਨਹੀਂ ਪਤਾ ਉਹ ਉਹ ਮੈਂ ਤਾਂ ਬੜੀ ਵਾਰੀ ਉਹਨਾਂ ਨੂੰ ਅਪੀਲ ਕਰ ਚੁੱਕਿਆ ਮੈਂ ਅੱਜ ਵੀ ਕਰਦਾ ਕਿ ਧਾਮੀ ਸਾਹਿਬ ਨੂੰ ਵਾਪਸ ਆ ਕੇ ਆਗੇ ਚਲੋ ਜੇ ਉਹ ਆਗੇ ਬਹੁਤ ਚੰਗੀ ਗੱਲ ਹੈ ਕਿਉਂਕਿ ਮੈਂ ਉਹਨਾਂ ਕੋਲ ਆਪ ਘਰ ਜਾ ਕੇ ਆਇਆ ਸਾਂ ਉਦੋਂ ਨਹੀਂ ਉਹ ਮੰਨੇ ਸੀ ਔਰ ਮੈਂ ਮਹਿਸੂਸ ਕਰਦਾ ਉਹਨਾਂ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ ਸੋ ਉਹ ਉਹ ਜ਼ਿੰਮੇਵਾਰੀ ਉਹ ਨਿਭਾਉਣ ਔਰ ਸਾਰੇ ਇਕੱਠੇ ਹੋ ਕੇ ਕਿਸੇ ਦੇ ਹੱਥ ਠੋਕਾ ਨਾ ਬਣਨ ਇਕੱਠੇ ਹੋ ਕੇ ਜੋ ਵਰਕਰ ਚ ਆਉਂਦਾ ਕਿ ਇਕੱਠੇ ਹੋ ਕੇ ਕੰਮ ਕਰੋ ਇਹ ਮੇਰੀ ਅਪੀਲ ਹੈ ਬੇਨਤੀ ਹੈ ਬਾਕੀ ਮੰਨਣਾ ਨਹੀਂ ਮੰਨਣਾ ਭਾਈ ਇਹ ਤਾਂ ਆਪਦੀ ਆਪਦੀ ਮਰਜ਼ੀ ਹੈ ਮੈਂ ਤਾਂ ਕੀ ਕਹਾਂ ਉਹ ਜਿਹੜਾ ਪਹਿਲੇ ਲੇਟਰ ਹੋਣੇ ਕਿਉਂ ਆਪੋ ਤਾਂ ਆਪ ਹੀ ਜੋ ਪਏ ਨੇ ਜਦੋਂ ਤੋਂ ਸਜ਼ਾਾਂਾਂ ਵੀ ਭੁਗਤਿਆਂ ਗਏ ਆਂ ਪਰ ਫਿਰ ਵੀ ਜਿਹੜਾ ਹੁਣ ਯਾਰ ਕਈ ਵਾਰੀ ਨਾ ਉਹ ਗੀਤ ਸੁਣਿਆ ਹਣਾ ਤੂੰ ਨਹੀਂ ਬੋਲਦੀ ਤੂੰ ਨਹੀਂ ਬੋਲਦੀ ਤੇਰੇ ਚ ਤੇਰਾ ਯਾਰ ਬੋਲਦਾ ਫਿਰ ਇੱਥੇ ਕਿਹੜਾ ਯਾਰ ਬੋਲਦਾ ਉਹ ਤਾਂ ਮੈਨੂੰ ਕੀ ਪਤਾ ਪਊ ਜੇ ਮੈਨੂੰ ਸਵਾਲ ਕੀਤਾ ਮੈਂ ਤੈਨੂੰ ਦੱਸਦਾ ਹੁਣ ਪਤਾ ਨਹੀਂ ਕਿ ਦੇਚ ਕੌਣ ਬੋਲਦਾ ਹੈ ਤਾਂ ਤੁਸੀਂ ਪਤਾ ਕਰੋ ਨਾ ਤੁਸੀਂ ਖੋਜੀ ਬੰਦੇ ਹੋ ਨਵੀਂ ਜਥੇਦਾਰ ਸਾਹਿਬ ਬਾਰੇ ਕੀ ਕਹੋਗੇ ਉਹਨਾਂ ਨੇ ਵੀ ਜੁਆਇਨ ਕੀਤਾ ਜੀ ਅਜੋ ਪਹਿਲੇ ਵੀ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਸੱਭਾ ਤੇ ਮੇਰੀ ਕੋਈ ਹیثیت ਜਾਂ ਔਕਾਤ ਹੈ ਮੇਰੀ ਤਾਂ ਮੇਰੀ ਔਕਾਤ ਦੇ ਨਾਲ ਗੱਲ ਕਰਿਆ ਕਰੋ ਤੁਸੀਂ ਐਡਾ ਵੱਡਾ ਸਵਾਲ ਪੁੱਛ ਲੈਨੇ ਮੈਨੂੰ ਮੇਰੀ ਆਪ ਦੀ ਐਡੀ ਔਕਾਤ ਨਹੀਂ ਹੈਗੀ ਨੀ ਦੇ ਕੋ ਮੈਂ ਮੈਂ ਤਾਂ ਪਹਿਲੇ ਦਿਨ ਮੈਂ ਆਪਦੀ ਚਿੱਠੀ 'ਚ ਇਹ ਗੱਲ ਕੀਤੀ ਆ ਕਿ ਭਾਈ ਸਭ ਇਕੱਠੇ ਹੋ ਥਿਸ ਇਜ਼ ਇਹ ਦੇਖੋ ਤੁਸੀਂ ਮੈਨੂੰ ਦੱਸੋ ਇਹ ਇਹ ਤਾਂ ਮਤਲਬ ਜਿਵੇਂ ਜਿਨੇ ਜਿਨੇ ਜਿਵੇਂ ਤੋੜ ਮੜੋੜ ਕੇ ਸਮਝਣਾ ਉਹ ਵਾਲੀ ਗੱਲ ਹੈ ਮੈਂਬਰੀ ਤਾਂ ਅਸੀਂ 7 ਕ ਮੈਂਬਰੀ 5 ਮੈਂਬਰੀ ਤਾਂ ਕਦੇ ਬਣੀ ਨਹੀਂ ਫਿਰ 7 ਮੈਂਬਰੀ ਦੇ ਚੇਅਰਮੈਨ ਸਨ ਧਾਮੀ ਸਾਹਿਬ ਚੇਅਰਮੈਨ ਇਜ਼ 올 ਐਂਡ 올 ਫਿਰ ਗੱਲ ਤਾਂ ਅਸੀਂ ਚੁੱਲੇ ਸੇਮੇਟਣ ਦੀ ਇੱਥੇ ਤਾਂ ਨਵੇਂ ਚੁੱਲੇ ਬਾਲ ਲਏ ਤੇ ਫਿਰ ਇਹ ਤਾਂ ਮਤਲਬ ਇਹੀ ਸਮਝਿਆ ਜਾ ਸਕਦਾ ਨਾ ਜੀ ਕਿ ਜੀਨੇ ਜੇਸ ਤਰੀਕੇ ਨਾਲ ਸਮਝਣਾ ਉਹ ਸਮਝ ਲੈਂਦਾ ਚਾਹੇ ਸਾਡੇ ਆ ਚਾਹੇ ਚਾਹੇ ਅਸੀਂ ਆ ਚਾਹੇ ਬਗਾਨੇ ਆ ਸਾਰਿਆਂ ਦੀ ਮੈਂ ਤਾਂ ਬੇਨਤੀ ਕਰਦਾ ਇਸ ਲਈ ਇਕੱਠੇ ਹੋ ਭਾਈ ਕੋ ਤੈਨੂੰ ਲੱਗਦਾ ਜੀ ਇਹਨਾਂ ਮੇਰੇ ਤੇ ਸੰਤੁਸ਼ਟ ਹੋਣਾ ਮੇਰਾ ਵੀਰ ਇਹਨਾਂ ਤੁਸੀਂ ਇਹ ਪੁੱਛੋ ਭਗਵਾਨ ਸੰਤੁਸ਼ਟ ਹੈ ਕਿ ਨਹੀਂ ਮੈਂ ਤਾਂ ਐਣਕਾ ਪਾ ਕੇ ਆਇਆ ਸੀ ਐਣਕਾ ਪਾ ਕੇ ਬਾਹਰ ਨਿਕਲਿਆ ਉਹਨੂੰ ਤਾਂ ਇਸੇ ਤੇ ਸੰਤੁਸ਼ਟ ਹੋ ਜਾਣਾ ਚਾਹੀਦਾ ਕਿ ਮੇਰੇ ਵਾਂਗੂ ਬੰਦਾ ਵੇਖਣ ਨੂੰ ਢਾਪਣ ਦਿਆ ਕਿ ਉਹਨੋਂ ਦਾ ਕੀ ਕਹਿ ਸਕਦੇ ਭਾਈ ਸੰਤੋਸ਼ਟ ਹੋਣਾ ਨਹੀਂ ਹੋਣਾ ਮੇਰਾ ਕੰਮ ਹੈ ਔਨਰੇਬਲ ਸੁਪਰੀਮ ਕੋਰਟ ਦੇ ਆਰਡਰ ਮੰਨਨੇ ਮੈਂ ਉਹਨਾਂ ਆਰਡਰ ਦੀ ਤਾਮੀਲ ਕਰਦਾ ਆ ਅੱਜ ਇੱਥੇ ਪੇਸ਼ ਹੋਇਆ ਮਗਰ ਇਹ ਤੁਹਾਨੂੰ ਪਤਾ ਪੋਲਿਟਿਕਸ ਆ ਮੇਰਾ ਵੀ ਜਿੱਥੇ ਕੋਈ ਸੱਚਾਈ ਹੁੰਦੀ ਨਾ ਤੇ ਇੰਨੇ ਸਾਲ ਨਾ ਲੱਗਦੇ ਔਰ ਮੈਂ ਅੱਜ ਵੀ ਅਪੀਲ ਕਰਦਾ ਜੋੜਦਾ ਹੱਥ ਜੋੜ ਕੇ ਇਹ ਭਾਈ ਹੁਣ ਕਰ ਦਿਓ ਹੁਣ ਨਵੇੜਾ ਕਰ ਦਿਓ 4 ਸਾਲ ਤੋਂ ਕਿੰਨਾ ਚਿਰ ਮਤਲਬ ਗਿਨੀਸ ਬੁੱਕ ਦਾ ਵਾਰਡ ਰਿਕਾਰਡ ਚ ਥੋੜੀ ਸ਼ਾਮਲ ਹੋਣਾ ਮੇਰਾ ਕੇਸ ਲੈ ਕੇ ਕਿ 13 ਤੋਂ ਸ਼ੁਰੂ ਹੋਇਆ ਸੀ 25 ਚੜ ਗਈ ਆ ਇਹ ਨਾ ਹੋਵੇ ਮੈਂ ਕਿਥੇ ਮਰ ਮੁੱਕ ਜਾਵਾਂ ਮੇਰੇ ਜੂੰਦੇ ਜੀ ਤਾਂ ਕੰਮ ਨਵੇੜ ਦਿਓ ਜਿਹੜਾ ਨਵੇੜਦਾ ਕਿੰਨੇ ਤੱਕ ਪੰਜਾਬ ਚ ਸਰਕਾਰ ਰਹਿ ਗਈ ਤਦ ਤੱਕ ਤਾਂ ਇਹ ਹਲੇ ਚੱਲੂਗਾ ਪੈਣੀ ਕਿ ਲੱਗਦਾ ਕਿ 27 ਚ ਵੀ ਦੁਬਾਰਾ ਰਿਪੀਟ ਕਰਨਗੇ ਫਿਰ ਵੀ ਤਾਂ ਹੋ ਸਕਦਾ ਕੌਣ ਇਹਦਾ ਤਾਂ ਲਿਵਰ ਪੈ ਜਾਣਾ ਦੂ ਕਾ ਨਸ਼ਟਾਈ ਇਹ ਕੱਢ ਦਵੇ 25 ਭਗਵੰਤ ਮਾਨ ਦੇਖੋ ਕੇਜਰੀਵਾਲ ਬੜਾ ਸਿਆਣਾ ਉਹਨੇ ਕਿਹਾ ਅਸੀਂ ਨਹੀਂ ਲਾਉਣਾ ਇਹਨੂੰ ਉਹਨੂੰ ਪਤਾ ਇਹਦਾ ਆਪ ਹੀ ਪਟਾਕਾ ਬੋਲ ਜਾਣਾ ਇੰਜਨ ਤਾਂ ਦੋ ਵਾਰੀ ਸੀਜ ਹੋਣ ਤੋਂ ਮਹਾ ਫੋਟੋਸ ਵਾਲਿਆਂ ਨੇ ਬਚਾਇਆ ਦੇਖੋ ਜਦੋਂ ਗੱਡੀ ਉਬਾਲਾ ਮਾਰਨ ਲੱਗ ਪਏ ਤੇ ਇੰਜਨ ਸੀਜ ਹੁੰਦਾ ਇਹਦਾ ਜੇ ਸੀਜ ਹੁੰਦੇ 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 ਮਹਾ ਕੰਮ ਉਹ ਚਲਾਉਂਦੇ ਆ ਇਸ ਲਈ ਇਹ ਕੱਲ ਰਾਤ ਵੱਧ ਪੀਲੂ ਫੇਰ ਖਬਰ ਆਉ ਜੂ ਉਹ ਉਹ ਡੈਮ ਵਾਲੀ ਕਿਹੜੀ ਡੈਮ ਸੀ ਉਹ ਚਵਾਲ ਡੈਮ ਇਹ ਖਬਰ ਕੱਲ ਆਈ ਪਰਸੋ ਆਈ ਇਸ ਲਈ ਮੇਰੇ ਵੀਰੋ ਤੁਸੀਂ ਬਾਲਾ ਤੋਡੇ ਬੜਾ ਮੈਂ ਧੰਵਾਦ ਆ ਬਾਕੀਆਂ ਦਾ ਬੜਾ ਧੰਵਾਦੀ ਆ ਕਿ ਤੁਸੀਂ ਸਵੇਰ ਤੋਂ ਸ਼ਾਮ ਤੱਕ ਮੇਰੇ ਵਾਂਗੂ ਬਾਹਰ ਹੀ ਮੈਨੂੰ ਅੰਦਰ ਤੇ ਤੁਸੀਂ ਬਾਹਰ ਕਿ ਹੁਣ ਆਇਆ ਮਜੀਠੀਆ ਹੁਣ ਆਇਆ ਮਜੀਠੀਆ ਤੁਹਾਡੇ ਕਰਕੇ ਮੈਨੂੰ ਲੱਗਦਾ ਛੱਡ ਛੱਡ ਦਿੰਦੇ ਮੈਨੂੰ ਬਾਹਰ ਆਉਣ ਨੂੰ ਕਿ ਤੁਹਾਡੇ ਦਰਸ਼ਨ ਹੋ ਜਾਣ ਖੁੱਲੇ ਵਿਰੋਧੀ ਤਿਰ ਨੂੰ ਕਿਵੇਂ ਦੇਖਦੇ ਹੋ ਜੀ ਐਡੇ ਐਡੇ ਮਸਲੇ ਹੋ ਰਹੇ ਨੇ ਪਰ ਕਿਸੇ ਵੀ ਤਰ੍ਹਾਂ ਦੀ ਹਲਚਲ ਨਹੀਂ ਹੋ ਰਹੀ ਕਿਸੇ ਵਿਰੋਧੀ ਤੇਰਾ ਚਿਤਰੋ ਚਿਤਰੀ ਹੋਈਆ ਕਿ ਕਿੰਨੇ ਪੀਪੀਸੀਸੀ ਪ੍ਰਧਾਨ ਬਣਨਾ ਤੇ ਕਿੰਨੇ ਐਲਓਪੀ ਬਣਨਾ ਉਹ ਵਿਚਾਰੇ ਅੱਜ ਵੀ ਮੈਨੂੰ ਲੱਗਦਾ ਦਿੱਲੀ ਗਏ ਆ। ਹੈਰਾਨਗੀ ਦੀ ਗੱਲ ਤੁਸੀਂ ਵੇਖ ਲਓ ਹਾਲ ਕੀ ਆ ਕਾਂਗਰਸ ਪਾਰਟੀ ਦਾ। ਚਲੋ ਮੈਂ ਤਾਂ ਕੌਣ ਆ ਮੈਂ ਬੋਲੂਗਾ ਇਹਨਾਂ ਨੂੰ ਉਦੋਂ ਹੀ ਮਿਰਚਾਂ ਲੱਗ ਪੈਂਦੀਆਂ ਕਹਿੰਦੀ ਆਪਦੀ ਗੱਲ ਕਰੇ। ਇਸ ਲਈ ਮੈਨੂੰ ਨਾ ਹੀ ਪੁੱਛ। ਤੂੰ ਆਪਜੀ ਖੋਜੀ ਕੰਮ ਕਰ ਲਈ ਉੱਥੇ ਏਜੰਡਾ ਸੈੱਟ ਕਰ ਰਹੇ ਕਿ ਕੀਨੇ ਸਵਾਲ ਕਿਹੜਾ ਪੁੱਛਣਾ ਹੈ ਵਿਧਾਨ ਸਭਾ 'ਚ। ਕਿਉਂਕਿ ਕਈ ਮਹਾਰਾਤੀ ਉੱਥੇ ਮੂੰਹ ਹੀ ਨਹੀਂ ਖੋਲਦੇ। ਜਦੋਂ ਐਨਕਾ ਪਾ ਕੇ ਆਉਂਦਾ ਕਿਉਂ? ਦਾਨੀ ਕਿ ਬੱਚਾ ਦੀ ਬਾਡੀ ਦੀ ਮਾੜੀ ਜੀ ਗੱਲ ਛੇੜਦਾ ਕਈਆਂ ਦੀ ਆਪਦੀ ਬਾਡੀ ਖੜਕਣ ਲੱਗ ਪੈਂਦੀ ਹੈ ਇਸ ਲਈ ਉਹ ਤਾਂ ਕੀ ਕਰਦੇ ਨਹੀਂ ਕਰਦੇ ਚਲੋ ਆਪੋਜੀਸ਼ਨ ਪਾਰਟੀ ਮੈਂ ਤਾਂ ਚਾਹੂੰਗਾ ਰੋਲ ਵਧੀਆ ਅਦਾ ਕਰ ਅਮਰਿਤਪਾਲ ਦੇ ਸਾਥੀ ਜਿਹੜੇ ਨੇ ਕਈ ਬਾਹਰ ਆ ਗਏ ਕਿ ਜਿਸ ਤਰੀਕੇ ਪੰਜਾਬ ਲਿਆ ਜਾ ਰਹੇ ਨੇ ਅਸੀਂ ਹਟਾਂਗੇ ਉਸ ਨੂੰ ਕਿਸ ਤਰੀਕੇ ਚਲੋ ਅੱਗੇ ਤੇ ਚੰਗੀ ਗੱਲ ਹੈ ਜੀ ਮੈਂ ਮੈਂ ਕਿਉਂ ਕਹਾਂ ਜੀ ਐਨਐਸਏ ਅਸੀਂ ਤਾਂ ਹਮੇਸ਼ਾ ਇਹ ਜਿਹੜੇ ਕਾਨੂੰਨ ਹੈ ਮੈਂ ਤਾਂ ਉਹਨਾਂ ਨੂੰ ਐਨਐਸਏ ਜਿਹੜੇ ਹਿਊਮਨ ਰਾਈਟਸ ਵਾਇਲੇਸ਼ਨ ਦੀ ਹੈ ਯੂਆਪਾ ਇਹ ਜਿਹੇ ਕਾਨੂੰਨ ਨਹੀਂ ਇਹ ਜੇ ਲੱਗਣੇ ਚਾਹੀਦੇ ਜੀ ਜੇ ਆ ਰਹੇ ਆ ਵਾਪਸ ਬਾਕੀ ਹਾਂ ਮੈਂ ਉਸ ਦਿਨ ਵੀ ਨਹੀਂ ਸਹਿਮਤ ਸੀ ਮੈਂ ਅੱਜ ਵੀ ਨਹੀਂ ਸਹਿਮਤ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਈ ਇੱਕ ਬੰਦੇ ਨੂੰ ਛਡਾਉਣ ਵਾਸਤੇ ਥਾਣੇ ਲੈ ਕੇ ਜਾਵੇ ਜਿੱਥੇ ਲਾਹਣ ਵੀ ਪਈ ਹੋਵੇ ਸ਼ਰਾਬ ਵੀ ਪਈ ਹੋਵੇ ਮੁਰਗਾ ਵੀ ਵੱਡਿਆ ਹੋਵੇ ਔਰ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਕਾਰ ਨਾ ਹੁੰਦਾ ਹੋਵੇ ਤੁਸੀਂ ਬੰਦੇ ਨੂੰ ਛਡਾਉਣ ਵਾਸਤੇ ਲੈ ਜਾਓ ਮੈਂ ਤਾਂ ਇਹ ਨਹੀਂ ਬਾਣੀ ਦਾ ਸਤਿਕਾਰ ਨਹੀਂ ਸਮਝਦਾ ਔਰ ਜਿਹਨੇ ਬਾਣਾ ਪਾਇਆ ਹੋਵੇ ਭਾਈ ਉਹਦਾ ਫਰਜ ਬਾਣੀ ਦਾ ਵੱਧ ਸਤਿਕਾਰ ਕਰਨਾ ਸਾਡਾ ਸਭ ਦਾ ਬਣਦਾ ਹੈ ਮਗਰ ਮੈਂ ਉਹਨੂੰ ਕਹੂੰਗਾ ਉਹਦਾ ਕਦਮ ਮਿੱਕਾ ਦਾ ਮੱਗੇ ਬਣਦਾ ਇਛ ਲਈ ਉਹਦੀ ਵੀ ਕਮੇਟੀ ਪਣੀ ਸੀ ਜੀ ਉਹਦਾ ਕੋਈ ਫੈਸਲਾ ਨਹੀਂ ਕੀਤਾ ਮਤਲਬ ਮੇਰਾ ਇਹ ਨਹੀਂ ਇਸ਼ੂ ਇਸ ਨਾਟ ਅਮ੍ਰਿਤ ਪਾਲ ਉਹ ਤਾਂ ਬੜੀ ਛੋਟੀ ਜੀ